ਹਾਂਜੀ ਵੀਰ ਜੀ, ਬਹੁਤ ਬਹੁਤ ਸਵਾਗਤ ਆ ਆਪਣੇ YouTube channel ਤੇ। ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਜੀ ਸਾਈਜ਼ 16 7, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰਾਲਾ ਹੈ ਜੀ। ਮਾਡਲ ਹੈਗਾ ਜੀ 2023। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਜੀ, ਬਹੁਤ ਹੀ ਸੋਹਣਾ ਟਰਾਲਾ ਆ। ਜਾਲੀ ਲੱਗੀ ਹੋਈ ਹੈ ਤੇ ਗੋਲ ਪੈਪ ਵਾਲਾ ਬੈੱਡ ਆ, ਪੂਰੀ ਹੈਵੀ ਜਾਲੀ ਲੱਗੀ ਆ। ਬਾਕੀ ਤੁਹਾਨੂੰ ਥੱਲਿਓਂ ਦਿਖਾ ਦਿੰਨੇ ਆ। 10 ਇੰਚ ਦੀ ਚੈਸੀ ਆ, MC ਦੀ ਚੈਸੀ ਆ ਤੇ ਰੇਲ ਦਾ ਧੁਰਾ ਆ ਜੀ। 4 ਇੰਚ ਦੇ ਬੱਤੇ ਲੱਗੇ ਹੋਏ ਆ, ਹੈਵੀ ਬੱਤੇ ਲੱਗੇ ਹੋਏ ਆ, ਬੱਤੇ ਦੇਖ ਸਕਦੇ ਆ ਵਿੱਚੋਂ। ਬਾਕੀ 10 ਨਾੜਾ ਹੱਬ ਆ, 20 22 ਦੇ ਬੈਰਿੰਗ ਆ, 10 ਨਾੜਾ ਹੱਬ ਤੇ ਰੇਲ ਦਾ ਹਿੱਸਾ ਤੇ 10 ਇੰਚ ਦੀ ਚੈਸੀ ਆ ਜੀ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਹੈਗੇ ਜੀ ਇਹਦੇ 40 ਤੋਂ 50 ਪੈਸੇ। ਬਾਕੀ ਤੁਹਾਨੂੰ ਡਾਲਾ ਸਾਈਡ ਦਿਖਾ ਦਿੰਨੇ ਆ। ਡਾਲਾ ਸਾਈਡ ਦੇਖ ਸਕਦੇ ਜੀ, ਬਿਲਕੁਲ ਹੈਵੀ ਟਰਾਲਾ ਆ, ਮੋਡੀਫਾਈ ਟਰਾਲਾ ਆ। ਤੇ ਇਹ ਟਰਾਲਾ ਬਣਿਆ ਹੋਇਆ ਜੀ ਦਿਆਲਪੁਰ ਦਾ, ਤਰਨਤਾਰਨ ਏਰੀਏ ਦਾ। ਬਾਕੀ ਇਸ ਸਾਈਡ ਤੋਂ ਦੇਖ ਲਓ, 10 ਨਾੜਾ ਹੱਬ, ਰੇਲ ਦਾ ਹਿੱਸਾ ਤੇ 10 ਇੰਚ ਦੀ ਚੈਸੀ ਆ, ਪੂਰੀ ਹੈਵੀ ਜਾਲੀ ਲੱਗੀ ਹੋਈ ਆ ਜੀ। ਬਾਕੀ ਥੱਲਿਓਂ ਦੇਖ ਸਕਦੇ ਜੀ, ਬੱਤੇ ਵੀ ਪੂਰੇ ਵਧੀਆ ਆ, ਹੈਵੀ ਬੱਤੇ ਲੱਗੇ ਹੋਏ ਆ। ਤੇ ਜੇ ਗੱਲ ਕਰੀਏ ਇਹਦੀ ਫਰਸ਼ ਦੀ, ਫਰਸ਼ ਹੈਗੀ ਜੀ ਇਹਦੀ 5 mm ਦੀ। ਬਾਕੀ ਟੂਲ ਬਾਕਸ ਦੇਖ ਸਕਦੇ ਜੀ, ਪੂਰਾ ਹੈਵੀ ਟਰਾਲਾ ਆ ਜੀ। ਤੇ weight ਹੈਗਾ ਜੀ ਇਹਦਾ 28 ਤੋਂ 29 ਕੁਇੰਟਲ, ਪੂਰਾ ਹੈਵੀ ਵਜਨ ਦੇ ਵਿੱਚ ਬਣਿਆ ਹੋਇਆ ਵਾ। ਬਾਕੀ ਗਾਟਾ ਦੇਖ ਸਕਦੇ ਜੀ, ਮੱਛੀ ਹੁੱਕ ਦੇ ਵਿੱਚ ਟਰਾਲਾ ਹੈ, 10 ਇੰਚੀ ਗਾਟਾ ਲੱਗਿਆ ਹੋਇਆ ਜੀ। ਤੇ ਨੰਬਰ ਹੈਗਾ ਜੀ 95174, ਇਸ ਨੰਬਰਾਂ ਤੇ ਕਾਲ ਕਰਕੇ ਟਰਾਲਾ ਖਰੀਦ ਸਕਦੇ ਜੀ। ਤੇ ਇੱਕ ਵਾਰ ਤੋਂ ਫੇਰ ਦੱਸ ਦਿੰਨੇ ਆ, ਰੇਟ ਹੈਗਾ ਜੀ ਇਹਦਾ 2,75,000। ਇਹ ਟਰਾਲਾ ਖੜਿਆ ਹੈ ਜੀ ਪੱਟੀ ਏਰੀਏ ਦੇ ਵਿੱਚ। ਤੇ ਹੋਰ ਆਪਣੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ।